ਆ ਜਿਹੜਾ ਸ਼ਹੀਦ ਭਗਤ ਸਿੰਘ ਨੇ ਪਾਕਿਸਤਾਨ ਦੇ ਵਿੱਚ ਜਨਮ ਲੈ ਕੇ ਪੂਰੀ ਦੁਨੀਆ ਦੇ ਵਿੱਚ ਝੰਡਾ ਲਹਿਰਾਇਆ ਸੀ, ਅੱਜ ਸੰਗਰੂਰ ਜ਼ਿਲ੍ਹੇ ਦੇ ਸਤੌਜ ਦੇ ਵਿੱਚ ਪੈਦਾ ਹੋ ਕੇ ਆ ਜਿਹੜਾ ਚੜ੍ਹਦੇ ਪੰਜਾਬ ਦੇ ਅ, ਅਖੌਤੀ ਇਮਾਨਦਾਰ ਭਗਤ ਸਿੰਘ ਨੇ ਲਹਿੰਦੇ ਪੰਜਾਬ ਦੇ ਥੱਲੇ ਸਾਨੂੰ ਲਾਤਾ। ਉਦਾਹਰਨ ਦੇ ਤੌਰ ਤੇ ਮੈਂ ਤੁਹਾਨੂੰ ਦੱਸ ਦਿਆਂ, ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਮਰੀਅਮ ਨਵਾਜ਼ ਅੱਜ ਕਹਿੰਦੀ ਹੈ ਕਿ ਜੇ ਕਿਸੇ ਦਾ ਹੜ੍ਹਾਂ ਦੇ ਵਿੱਚ ਘਰ ਡਿੱਠਾ ਤੇ ਦਸ ਲੱਖ ਰੁਪਈਆ, ਜੇ ਮਾੜਾ ਮੋਟਾ ਨੁਕਸਾਨ ਹੋਇਆ ਪੰਜ ਲੱਖ, ਜੇ ਕਿਸੇ ਦੀ ਗਾਂ ਮੱਝ ਰੁੜ ਗਈ ਪਾਣੀ ਦੇ ਵਿੱਚ ਪੰਜ ਲੱਖ ਰੁਪਈਆ, ਜੇ ਕਿਸੇ ਦੀ ਭੇਡ ਬੱਕਰੀ ਹੜ ਗਈ ਤਾਂ ਉਹਨੂੰ ਪੰਜਾਹ ਹਜ਼ਾਰ ਰੁਪਈਆ। ਤੇ ਤੁਸੀਂ ਭਗਤ ਸਿੰਘ ਜੀ, ਓ ਭਗਤ ਸਿੰਘ ਜੀ ਜਾਗੋ, ਤੁਸੀਂ ਕੀ ਕਿਹਾ? ਵੀਹ ਹਜ਼ਾਰ ਰੁਪਈਆ ਪ੍ਰਤੀ ਏਕੜ, ਸੈਂਤੀ ਹਜ਼ਾਰ ਪੰਜ ਸੌ ਡੰਗਰ ਦਾ। ਆ ਦੋ ਲੱਖ ਦੀ ਮੱਝ ਹੋਈ ਹੈ, ਤੁਹਾਡੇ ਨਾਲ ਤਾਂ ਲਹਿੰਦੇ ਪੰਜਾਬ ਵਾਲੀ ਮਰੀਅਮ ਨਵਾਜ਼ ਚੰਗੀ ਹੈ। ਹੱਦ ਹੋ ਗਈ ਯਾਰ ਤੁਹਾਡੇ ਵਾਲੀ, ਚੁਟਕਲਿਆਂ ਦੇ ਨਾਲ ਗੱਲ ਡੰਗ ਟਪਾਈ ਜਾਂਦੇ। ਸਾਡੇ ਤੇ ਰਹਿਮ ਕਰੋ, ਸਾਡੇ ਤੇ ਰਹਿਮ ਕਰੋ। ਜਨਾਨੀ ਦੇ ਆਦਮੀ ਹਮੇਸ਼ਾ ਚੜ੍ਹਦੇ ਪਾਸੇ ਹੁੰਦਾ ਹੈ, ਤੇ ਤੁਸੀਂ ਅੱਜ ਪੰਜਾਬੀਆਂ ਨੂੰ ਉਹ ਲਹਿੰਦੇ ਪੰਜਾਬ ਦੀ ਮੁੱਖ ਮੰਤਰੀ ਦੇ ਥੱਲੇ ਲਾਤਾ।